ਪੰਜਾਬ ਕਾਂਗਰਸ ਦੀ ਪ੍ਰਧਾਨਗੀ ਪੰਜਾਬ ਕਾਂਗਰਸ ਦੀ ਪ੍ਰਧਾਨਗੀ ਦੇ ਲਈ ਕਈ ਦਾਵੇਦਾਰਾਂ ਦੇ ਵਿੱਚ ਸਿਆਸੀ ਤਲਵਾਰਾਂ ਤਣ ਗਈਆਂ ਇਸ ਤਣੀਆਂ ਤਲਵਾਰਾਂ ਦੇ ਵਿੱਚ ਦੋ ਨਾਮ ਕਾਫੀ ਚਰਚਾ ਚ ਨੇ ਸਾਬਕਾ ਮੁੱਖ ਮੰਤਰੀ ਚਰਨੀ ਸਿੰਘ ਚੰਨੀ ਦਾ ਤੇ ਹਾਕੀ ਦੇ ਕਪਤਾਨ ਰਹੇ ਰਾਜ ਪ੍ਰਗਟ ਸਿੰਘ ਕਹਿੰਦੇ ਪ੍ਰਗਟ ਸਿੰਘ ਨੂੰ ਪੁੱਛਿਆ ਕਿ ਚੰਨੀ ਨੂੰ ਪ੍ਰਧਾਨ ਇਹ ਬਣਾਇਆ ਜਾਂਦਾ ਉਹ ਕਹਿੰਦਾ ਮੈਨੂੰ ਕਿ ਤਰ੍ਹਾਂ ਇਹ ਪ੍ਰਧਾਨ ਬਣਦੇ ਨੇ ਤਾਂ ਕਿ ਉਹ ਜਿਹੜਾ ਵੱਖਰਾ ਤੜਾ ਹੈ ਉਸ ਨੂੰ ਨਾਲ ਲੈ ਪਾਉਣਗੇ ਕਿ ਇੱਕ ਹੋਰ ਤੜਾ ਨਵਾਂ ਜੰਮ ਜੂਗਾ ਕਿ ਹੋਰ ਥ੍ਰੀਕ ਪੈਦਾ ਹੋ ਜਾਣਗੇ ਤੇ ਜਿਹੜੇ ਹੋਰ ਦਾਵੇਦਾਰ ਨੇ ਬਣਨ ਵਾਲੇ ਹੈ ਨਾ ਉਹ ਫਿਰ ਕਿਵੇਂ ਡਿਫੈਕਟ ਕਰਨਗੇ ਦੇਖਣ ਵਾਲੀ ਗੱਲ ਅਮਰਿੰਦਰ ਸਿੰਘ ਦਾ ਇਹ ਸਿੱਧਿਆ ਕਹਿਣਾ ਕਿ ਵੀ ਨਾ ਸਾਨੂੰ ਪੁੱਛਦਿਆ ਨਾ ਸਾਡੀ ਸਲਾਹ ਲੈਂਦੇ ਆਪਾਂ ਕੱਲ ਵਿਸਤਾਰਤ ਗੱਲ ਕੀਤੀ ਆ ਉਹਦੇ ਬਾਰੇ ਉਹ ਕਹਿੰਦੇ ਮੇਰੀ ਸਲਾਹ ਨਹੀਂ ਪੁੱਛੀ ਬੀ ਇਸਲਾਮੀ ਰਹਿੰਦੇ ਕਹਿੰਦੇ ਲਿਟਰਲ ਜੈਪ ਤਵਨੀਤ ਮਿੱਠੂ ਕਹਿੰਦੇ ਇਹ ਦੱਸਦਾ ਜੀ ਕਹਿੰਦੇ ਇਹਨੂੰ ਕੀ ਪਤਾ ਇਸੇ ਤਰ੍ਹਾਂ ਮਨਿੰਦਰ ਸਰਸਾ ਬਾਰੇ ਉਹ ਗੱਲ ਕਰਦੇ ਕਿ ਜੀ ਮਨਿੰਦਰ ਸਰਸਾ ਹਰਿਆਣੇ ਚ ਜੰਮਿਆ ਰਾਜਨੀਤੀ ਉੱਥੇ ਦੀ ਕਰਦਾ ਜੀ ਉਹ ਦਿੱਲੀ ਦੀ ਤੇ ਸਲਾਹਾਂ ਉਹ ਪੰਜਾਬ ਚ ਵੀ ਜੀ ਪਿੰਦੇ ਰਹੇ ਇਹ ਕੌਣ ਨੇ ਜੀ ਕਹਿੰਦੇ ਇਹਨਾਂ ਦੁਆ ਦੇ ਉੱਤੇ ਟਿੱਪਣੀ ਕਰਦਿਆਂ ਕਰਦਿਆਂ ਉਹਨਾਂ ਨੇ ਅਕਾਲੀ ਭਾਜਪਾ ਗੱਠ ਜੋੜ ਤੇ ਜ਼ੋਰ ਅਮਰਿੰਦਰ ਸਿੰਘ ਵੱਲੋਂ ਅਕਾਲੀ ਭਾਜਪਾ ਗੱਠਜੋੜ ਤੇ ਦਿੱਤੇ ਜੋਰ ਤੋਂ ਬਾਅਦ ਪੰਜਾਬ ਦੀ ਸਿਆਸਤ ਦੇ ਵਿੱਚ ਨਵੀਂ ਚਰਚਾ ਦੀ ਜੋਰ ਖੜੀ ਹੋ ਗਈ ਹੈ ਕੀ ਗੱਠਜੋੜ ਮੁਸ਼ਕਲ ਖੜੀ ਕਰ ਸਕਦਾ ਹੈ ਸੱਤਾਧਾਰੀ ਤੇ ਲਈ ਐਥੋਂ ਤੱਕ ਕਿ ਕਾਂਗਰਸ ਲਈ ਕਿਉਂਕਿ ਕਾਂਗਰਸ ਗਰੰਟੀ ਮੰਨ ਕੇ ਚੱਲ ਰਹੀ ਆ ਕਿ ਭਾਜਪਾ ਪੰਜਾਬ 'ਚ ਪ੍ਰਵਾਨ ਨਹੀਂ ਅਕਾਲੀਆਂ ਦੇ ਪੈਰ ਨਹੀਂ ਲੱਗ ਰਹੇ ਲੋਕ ਇਹਨਾਂ ਨੂੰ ਧੋਖੇ ਨੇ ਸਾਡੇ ਕੋਲ ਆਉਣਗੇ ਆਪਣੇ ਆਪ ਹੀ ਗਰੰਟੀ ਮੰਨੀ ਜਾਂਦੀ ਹੈ। ਇਹੀ ਕਾਂਗਰਸ ਕਰਤਾਂਮ ਚੌਥੇ ਨੰਬਰ ਤੇ ਹੈ ਜੀ। ਜਮਾਨਤ ਨਹੀਂ ਬਚੀ ਪਰ ਪੰਜਾਬ ਦੀ ਸਰਕਾਰ ਬਣਾਉਂਦੀ ਉਮੀਦ ਪਾਲੀ ਬੈਠੇ ਪੰਜ ਦਿਨਾਂ ਤੋਂ ਪੰਜਾਬ ਦੇ ਵਿੱਚ ਪੰਜਾਬ ਰੋਡ ਵਿੱਚ ਪੰਨਬਸ ਪੀ ਆਰਟੀਸੀ ਦੇ ਮਲਾਜਮ ਉਹ ਜਿਹੜੀਆਂ ਮਤਲਬ ਕਿਲੋਮੀਟਰ ਸਕੀਮ ਵਾਲੀ ਸਕੀਮ ਹੈ ਉਹਦੇ ਤਹਿਤ ਜਾਂ ਫਿਰ ਕੱਚੇ ਮਲਾਜਮਾਂ ਨੂੰ ਪੱਕੇ ਕਰਨ ਦੇ ਮੁੱਦੇ ਦੇ ਉੱਤੇ ਫਿਰ ਉਸ ਤੋਂ ਬਾਅਦ ਪੁਲਸੀਆ ਕਾਰਵਾਈ ਫਿਰ ਐਫ ਆਈ ਆਰ ਜ਼ਿਲ੍ਹਾ ਚ ਅੰਦਰ ਧੱਕੇ ਹੈ ਜਾਂ ਨੌਕਰੀ ਤੋਂ ਕਟੰਡੀਆਂ ਕਾਰਵਾਈਆਂ ਦੀ ਧਮਕੀਆਂ ਮਿਲੀਆਂ ਇਹ ਸਾਰੇ ਮੁੱਦਿਆਂ ਨੂੰ ਲੈ ਕੇ ਅੰਦੋਲਨ ਹੁੰਦਾ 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 ਪੰਜ ਨਾਚ ਪਾਉਂਦੇ ਇਨਾਂ ਨੇ ਕਿਸੇ ਨੇ ਨੌਕਰੀ ਤੇ ਜਾਣਾ ਹੈ ਕਿਸੇ ਨੇ ਸਕੂਲ ਜਾਣਾ ਹੈ ਕਿਸੇ ਨੇ ਕਾਲਜ ਜਾਣਾ ਹੈ ਕਿਸੇ ਨੇ ਅਦਾਲਤ ਜਾਣਾ ਹੈ ਕਿਸੇ ਨੇ ਵਿਆਹ ਸ਼ਾਦੀ ਜਾਣਾ ਹੈ ਕਿਸੇ ਨੂੰ ਗੁਜੀ ਕੰਮ ਇਚ ਜਾਣਾ ਹੈ ਕਿ ਕਿਸੇ ਦਾ ਹੋਰ ਬਜ਼ਾਰ ਧੰਦੇ ਦੇ ਕੰਮ ਕਰਨਾ ਹੈ ਸਾਰਾ ਕੁਝ ਜਿਨ੍ਹਾਂ ਦਾ ਹਾਂ ਜ਼ਿੰਦਗੀ ਹੀ ਬਸਾਂ ਦੇ ਸਾਰੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਰਦੀ ਹੈ ਘਰ ਪਰਤਣਾ ਤੇ ਘਰੋਂ ਜਾਣਾ ਉਹ ਸਾਰਾ ਕੁਝ ਰੁਕ ਗਿਆ ਸੀ ਲੈ ਦੇ ਕੇ 5 ਦਿਨ ਦੱਬ ਕੇ ਟੈਕਸੀਆਂ 3 ਬਿਲਡਰ ਵਾਲੇ ਦਾ ਜਿੰਨਾ ਕੁ ਆਪਣੇ ਖੇਤਰ ਚ ਕੀਤਾ ਕੀਤਾ ਕਿਤੇ ਜ਼ਿਆਦਾ ਤਾਂ ਪ੍ਰਾਈਵਟ ਬਸਥਾਨਾਂ ਜਨੇ ਕਮਾਈ ਕੀਤੀ ਕਹਿੰਦੇ ਜੀ ਮਤਲਬ ਕਿ 6-6 ਮਹੀਨਿਆਂ ਦੀ ਕਮਾਈ ਕੱਢ ਲਈ ਜਿੰਨਾ 5 ਦਿਨਾਂ ਚ ਇਨਾ ਚੱਲਿਆ ਕੰਮ ਬਰਾਦ ਇਹਦੇ ਨਾਲ ਦੂਜੇ ਵੀ ਖੜਾ ਹੈ ਕਿ ਜਿਨ੍ਹਾਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਇਹੋ ਮਸਲੇ ਹਨ ਜੋ ਜੁਨੀ ਲੀਡਰਾਂ ਦੀ ਮੰਨੀ ਹੈ ਉਹ ਕਹਿੰਦੇ ਜੀ ਹਾਂ ਸਾਰਾ ਕੁਝ ਠੀਕ ਹੋ ਗਿਆ ਜੀ ਸਾਡਾ ਕਹਿੰਦੇ 5 ਦਿਨਾਂ ਬਾਅਦ ਰੋੜਵੇ ਜੀਆਂ ਪਨਵਸਦੀਆਂ ਪੀਟੀਸੀ ਦੀਆਂ ਬੱਸਾਂ ਕਹਿੰਦੇ ਜੀ ਸੜਕਾਂ ਤੇ ਆ ਗਈਆਂ 16 ਸਤਰੀਬ ਬੱਸਾਂ ਜਿਹੜੀਆਂ ਡੀਪੌਂਚ ਖੜੀਆਂ ਸੀ ਉਹ ਉਤਰ ਪਈਆਂ ਨੇ ਕਹਿੰਦੇ ਜੀ ਯੂਨੀਅਨ ਦੇ ਲੀਡਰਾਂ ਨੇ ਜਾਣਕਾਰੀ ਦਿੱਤੀ ਹੈ ਕਿ ਅਸੀਂ ਇੱਕ ਜੋ ਠੋਕੇ ਅੰਦolan ਲੜਿਆ ਸੀ ਵਿਭਾਗ ਨੇ ਸਾਨੂੰ ਉਹਨੂੰ ਸਹਿਮਤੀ ਦੇ ਦਿੱਤੀ ਆ ਕਿ ਜੀ ਠੀਕ ਹੈ ਜਿਹੜਾ ਤੇ ਪਰਚੇ ਪਏ ਨੇ ਉਹ ਵੀ ਵਾਪਸ ਹੋ ਜਾਣਗੇ ਕਿਸੇ ਦੀ ਨੌਕਰੀ ਨਹੀਂ ਜਾਊਗੀ ਐ ਸਾਰਿਆਂ ਨੂੰ ਬਹਾਲ ਕਰ ਦਿੱਤਾ ਜਾਊਗਾ ਤੇ ਸਾਡੀਆਂ ਮੰਗਾਂ ਤੇ ਸਰਕਾਰ ਗੌਰ ਕਰੂਗੀ ਸਾਡੀ ਮੀਟਿੰਗ ਹੋਲੀ ਸੀ ਜੀ ਪਰ ਅਜੇ ਤੱਕ ਲਿਖਤੀ ਆਰਡਰ ਸਾਡੇ ਕੋਲ ਨਹੀਂ ਹੈ ਪੰਜਾਬ ਕਾਂਗਰਸ ਦੀ ਪ੍ਰਧਾਨਗੀ ਪੰਜਾਬ ਕਾਂਗਰਸ ਦੀ ਪ੍ਰਧਾਨਗੀ ਦੇ ਲਈ ਕਈ ਦਾਵੇਦਾਰਾਂ ਦੇ ਵਿੱਚ ਸਿਆਸੀ ਤਲਵਾਰਾਂ ਤਣ ਗਈਆਂ ਹਨ ਕਾਂਗਰਸ ਦੇ ਅੰਦਰ ਜਿਹੋ ਜੀ ਗੁੱਟਬਾਜੀ ਹੈ ਜਿਹੋ ਜਿਹਾ ਤਣਾ ਹੈ ਪੰਜਾਬ ਕਾਂਗਰਸ ਦੀ ਲੀਡਰਸ਼ਿਪ ਦੇ ਵਿੱਚ ਇਹੋ ਜੀ ਰੱਸਾ ਕਸੀ ਖਿੱਚੋ ਤਾਣਾ ਉਹਦਾ ਅਸਰ ਪੰਜਾਬ ਦੀ ਪ੍ਰਧਾਨਗੀ ਲੈਣ ਦੇ ਲਈ ਵੀ ਦਿਖਣ ਲੱਗਿਆ ਹੈ ਇੱਕ ਪਾਸੇ ਜਦੋਂ ਜਹਦ ਇਹ ਹੈ ਕਿ ਪ੍ਰਧਾਨਗੀ ਵਾਲੀ ਕੁਰਸੀ ਬਚੀ ਰਹੇ ਬਿਲਕੁਲ ਅਮਰਿੰਦਰ ਸਿੰਘ ਰਾਜਾ ਵੜਿੰਗ ਆਏ ਇਸ ਮੌਕੇ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ ਤੇ ਉਹਨਾਂ ਦੀ ਕੁਰਸੀ ਨੂੰ ਖਤਰਾ ਹੈ ਤੇ ਜੇ ਉਹਨਾਂ ਦੀ ਕੁਰਸੀ ਜਾਂਦੀ ਹੈ ਤਾਂ ਦਾਅਵੇਦਾਰ ਲਾਈਨ ਦੇ ਵਿੱਚ ਕਈ ਖੜੇ ਨੇ ਚਾਹੇ ਉਹਦੇ ਵਿੱਚ ਰਣਗਰਜੀਤ ਕਰਨੀ ਚਾਹਤ ਮਾਰ ਲਓ ਚਾਹੇ ਉਹਦੇ ਵਿੱਚ ਪ੍ਰਤਾਪ ਸਿੰਘ ਬਾਜਵੇ ਕਰਨੀ ਚਾਹਤ ਮਾਰ ਲਓ ਚਾਹੇ ਉਹਦੇ ਵਿੱਚ ਸੁਖਜਿੰਦਰ ਰੰਧਾਵਾ ਨੂੰ ਦੇਖ ਲਓ ਤੇ ਚਾਹੇ ਉਹਦੇ ਵਿੱਚ ਪ੍ਰਗਟ ਸਿੰਘ ਦਾ ਜ਼ਿਕਰ ਕਰ ਲਓ ਤੇ ਚਾਹੇ ਉਹਦੇ ਚਰਨ ਸਿੰਘ ਚੰਨ ਇੱਕ ਪਾਸੇ ਰਾਜਾ ਆਪਣੀ ਚਾਹੁੰਦੇ ਨੇ ਕਿ ਮੇਰੇ ਕੋਲ ਕੁਰਸੀ ਬਚੀ ਰਹੇ ਪ੍ਰਧਾਨਗੀ ਵਾਲੀ ਮੇਰੀ ਅਗਵਾਈ ਚ ਵੀ ਸੋਸਾਈ ਦੀ ਚੋਣ ਹੋਵੇ ਦੂਸਰੇ ਪਾਸੇ ਜਿੱਦਾਂ ਹੀ ਇਹ ਚਰਚਾ ਦਿੱਲੀ ਤੋਂ ਨਿਕਲ ਕੇ ਆਉਣ ਲੱਗੀ ਕਿ ਕਾਂਗਰਸੀ ਹਾਈ ਕਮਾਂਡ ਜਾਂ ਰਾਹੁਲ ਗਾਂਧੀ ਦੀ ਟੀਮ ਪੰਜਾਬ ਕਾਂਗਰਸ ਦਾ ਪ੍ਰਧਾਨ 2027 ਤੋਂ ਪਹਿਲਾਂ-ਪਹਿਲਾਂ ਬਦਲਣ ਦੀ ਤਿਆਰੀ ਚਾਹ ਖਾਸ ਕਰਕੇ ਚੜ੍ਹਦੇ ਸਾਲ 'ਚ ਜਨਵਰੀ 'ਚ ਕਹਿੰਦੇ ਫੈਸਲਾ ਹੋ ਸਕਦਾ ਹੈ ਤੇ ਫਿਰ ਸਿਆਸੀ ਤਲਵਾਰਾਂ ਤਣ ਗਈਆਂ ਪਰ ਇਸ ਤਣੀਆਂ ਤਲਵਾਰਾਂ ਦੇ ਵਿੱਚ ਵੀ ਦੋ ਨਾਮ ਕਾਫੀ ਚਰਚਾ 'ਚ ਨੇ ਸਾਬਕਾ ਮੁੱਖ ਮੰਤਰੀ ਚਰਨੀ ਸਿੰਘ ਚੰਨੀ ਦਾ ਤੇ ਹਾਕੀ ਦੇ ਕਪਤਾਨ ਰਹੇ ਸਰਦਾਰ ਪ੍ਰਗਟ ਸਿੰਘ ਸਰਦਾਰ ਚਰਨਜੀਤ ਸਿੰਘ ਚੰਨੀ ਤੇ ਸਰਦਾਰ ਪ੍ਰਗਟ ਸਿੰਘ ਇਹਨਾਂ ਦੋਵਾਂ ਦੇ ਵਿੱਚੋਂ ਕੀ ਕੋਈ ਪੰਜਾਬ ਕਾਂਗਰਸ ਦੀ ਪ੍ਰਧਾਨਗੀ ਲੈ ਕੇ ਜਾਏਗਾ ਚਲ ਇਸ ਪਹਿਲੂ ਨੂੰ ਜੇ ਆਪਾਂ ਇੱਕ ਹੋਰ ਤਰੀਕੇ ਨਾਲ ਵੀ ਸਮਝਣਾ ਹੋਵੇ ਪੰਜਾਬ ਦੀ ਸਿਆਸਤ ਦੇ ਵਿੱਚ ਕਾਂਗਰਸ ਦਾ ਇੱਕ ਢੰਗ ਤਰੀਕਾ ਇਹ ਵੀ ਰਿਹਾ ਜ਼ਿਆਦਾਤਰ ਕਿ ਜਿਹੜਾ ਪ੍ਰਧਾਨ ਉਹ ਮੁੱਖ ਮੰਤਰੀ ਦਾ ਦਾਵੇਦਾਰ ਵੈਸੇ ਇੱਕ ਵਾਰ ਇਹ ਨਹੀਂ ਹੋਇਆ ਸੀ ਸ਼ਮਸ਼ੇਰ ਸਿੰਘ ਦੋਨੋਂ ਪ੍ਰਧਾਨ ਸੀ ਤੇ ਕੈਪਟਨ ਮਿੰਦਰ ਸਿੰਘ ਮੁੱਖ ਮੰਤਰੀ ਦਾਅਵੇਦਾਰ ਬਣਨਾ ਚਾਹੁੰਦੇ ਸੀ ਤਾਂ ਉਹਨੂੰ ਚੋਣ ਪ੍ਰਚਾਰ ਦਾ ਮੁਖੀ ਲਾ ਕੇ ਭੇਜਾਇਆ ਗਿਆ ਸੀ ਕੱਟਿਆਣੇ ਦੁਆਨੇ ਜੀਪ ਤੇ ਚੜ ਕੇ ਖੁੱਲੀ ਜੀਪ ਤੇ ਚੜ ਕੇ ਪੰਜਾਬ ਦੀ ਯਾਤਰਾ ਇਹਨਾਂ ਉਹ ਸਾਰਾ ਕੁਝ ਕਾਫੀ ਕੁਝ ਕੀਤਾ ਸੀ ਹੁਣ ਪਿਛਲੇ ਦਿਨੀ ਚਰਨਜੀਤ ਸਿੰਘ ਚੰਨੀ ਹਰਾਂ ਦੇ ਘਰੇ ਕਰੇਲੂ ਖੁਸ਼ੀ ਨੂੰ ਲੈ ਕੇ ਅਖੰਡਪਟ ਸਾਹਿਬ ਰੱਖੇ ਜਾਂਦੇ ਨੇ ਉਹ ਤੇ ਭੋਗ ਪੈਂਦੇ ਨੇ ਉਦੇ ਉੱਤੇ ਲਗਭਗ ਉਹ ਸਾਰੀ ਕਾਂਗਰਸ ਲੀਡਰਸ਼ਿਪ ਜਿਹੜੀ ਆਪਸ ਵਿੱਚ ਵੰਡੀ ਹੋਈ ਆ ਆਪਸ ਵਿੱਚ ਟੁੱਟੀ ਹੋਈ ਆ ਉਹ ਇੱਕ ਛੱਤ ਹੇਠ ਨਜ਼ਰ ਆਈ ਇੱਕ ਕਤਾਰ 'ਚ ਨਜ਼ਰ ਆਈ ਤਸਵੀਰ ਦੇ ਰੂਪ ਦੇ ਵਿੱਚ ਫੋਟੋਆਂ ਦੇ ਰੂਪ ਦੇ ਵਿੱਚ ਮਿਲਣੀਆਂ ਦੇ ਰੂਪ 'ਚ ਬੈਠੀਆਂ ਦੇ ਰੂਪ 'ਚ ਉਹ ਨਜ਼ਰ ਆਈ ਉਤੋਂ ਇਹ ਵੀ ਚੱਲਿਆ ਕਿ ਜੀ ਚਰਨਜੀਤ ਚੰਨੀ ਨੇ ਹਾਈ ਕਮਾਂਡ ਨੂੰ ਇਹ ਸੁਨੇਹਾ ਭੇਜਿਆ ਕਿ ਦੇਖੋ ਜੀ ਇਹ ਮੇਰੇ ਨਾਲ ਇਕੱਠੇ ਹੋ ਸਕਦੇ ਆ ਜਾਂ ਮੈਨੂੰ ਇਹਨਾਂ ਨੂੰ ਇਕੱਠਿਆਂ ਕਰਨਾ ਆਉਂਦਾ ਮੈਂ ਇਹਨਾਂ ਨੂੰ ਇੱਕੇ ਚ ਰੱਖ ਕੇ ਬੰਨ ਸਕਦਾ ਮੈਂ ਇਹਨਾਂ ਨੂੰ ਇਕੱਠਿਆਂ ਚਲਾ ਸਕਦਾ ਮੇਰੇ ਤੇ ਤੁਸੀਂ ਗਣੂਗਾ ਆਪਾ ਪ੍ਰਧਾਨਗੀ ਦਾ ਦੂਹੇ ਪਾਸੇ ਪ੍ਰਗਟ ਸਿੰਘ ਬਾਰੇ ਵੀ ਕਿਹਾ ਜਾਂਦਾ ਕਿ ਉਹ ਵੀ ਗੁੱਡ ਬੁੱਕ ਚ ਨੇ ਜੀ ਉਹ ਉਹਨਾਂ ਬਾਰੇ ਵੀ ਜੀ ਕਿਉਂ ਸਾਫ ਸ਼ਵੀ ਵਾਲੇ ਨੇ ਜੀ ਉਹ ਸਾਰਿਆਂ ਚ ਪਰਵਾਨ ਨਹੀਂ ਜਦੋਂ ਕਿ ਲੁਧਿਆਣਾ ਦੀ ਚੌਂਡ ਸਮੇਂ ਪ੍ਰਗਟ ਸਿੰਘ ਰਾਜਾ ਪੜਿੰਗੜੀ ਦੀ ਟੀਮ ਤੋਂ ਵੱਖਰੇ ਖੜੇ ਨਜ਼ਰ ਆ ਰਹੇ ਸੀ ਚਾਹੇ ਰਾਣਾ ਗਰਜੀਤ ਹੋਵੇ ਤੇ ਚਾਹੇ ਭਾਸਪੂਸ਼ਣ ਆਸ਼ੂ ਹੋਵੇ ਉਸ ਪਾਸੇ ਸੀ ਚਾ ਨਿਯਤ ਕਰ ਨਿਯਤਰੇ ਸੀ ਤੇ ਦੂਸਰੇ ਪਾਸੇ ਰਾਜਾ ਬੜਿੰਗ ਤੇ ਉਹ ਸਾਰੀ ਤਰ ਸੀ ਹੁਣ ਸਵਾਲ ਇਹ ਹੈ ਕਿ ਪ੍ਰਤਾਪ ਬਾਜਵਾ ਵਿਰੋਧੀ ਧਿਰ ਦਾ ਲੀਡਰ ਨੇ ਤੇ ਉਹ ਪਿਛਲੇ ਲੰਮੇ ਸਮੇਂ ਤੋਂ ਕਾਂਗਰਸ से ਜਦੋਂ ਜਹਿਰਚ ਨੇ ਕਿ ਮੈਂ ਕਦੇ ਮੁੱਖ ਮੰਤਰੀ ਦਾ ਚਿਹਰਾ ਬਣਾ ਕਿ ਉਹ ਏਸ ਸੌਦੇ ਤੇ ਆਉਣਗੇ ਕਿ ਪ੍ਰਧਾਨ ਚਾਹੇ ਜਿਹਨੂੰ ਮਰਜ਼ੀ ਬਣਾ ਲਓ ਮੁੱਖ ਮੰਤਰੀ ਦਾ ਚਿਹਰਾ ਮੈਨੂੰ ਬਣਾ ਲਿਓ ਸੁਖਜਿੰਦਰ ਰੰਧਾਵਾ ਜਿਹੜੇ ਪਿਛਲੀ ਵਾਰ ਮੁੱਖ ਮੰਤਰੀ ਬਣਦੇ ਬਣਦੇ ਰਹੇਗੇ ਕਿ ਉਹ ਦਾਵਾ ਠੋਕ ਰਹੇ ਨੇ ਜਾਂ ਫਿਰ ਚੰਜੀਤ ਚੰਨੀ ਆਪਣੀ ਸਾਦਗੀ ਕਰਕੇ ਆਪਣੀ ਨਿਮਰਤਾ ਕਰਕੇ ਇੱਕ ਖਾਸ ਵਰਗ ਦੇ ਵਿੱਚ ਪ੍ਰਵਾਨਤਾ ਕਰਕੇ ਤੇ ਪੰਜਾਬ ਦੇ ਬਾਕੀ ਧਰਾਂ ਦੇ ਵਿੱਚ ਉਹਨਾਂ ਦਾ ਜੋ ਸਥਿਤੀ ਪਾਈ ਗਈ ਹੈ ਮਤਲਬ ਜੋ ਉਹਨਾਂ ਨੂੰ ਕਾਂਗਰਸ ਦੇ ਸਮਰਥਕਾਂ ਦੇ ਵਿੱਚ ਮਕਬੂਲ ਸਮਝਿਆ ਜਾਂਦਾ ਉਹਦੇ ਕਰਕੇ ਕਿ ਉਹ ਇਸ ਸਥਿਤੀ 'ਚ ਆ ਜਾਂਦੇ ਸੋ ਇਸ ਲਈ ਇਹ ਤਣਾਅ ਕਾਂਗਰਸ ਦੇ ਕਰ ਕਾਫੀ ਵੱਡਾ ਹੈ ਤੇ ਇਸ ਤਣਾਅ ਦੇ ਵਿੱਚੋਂ ਜਦੋਂ ਪ੍ਰਗਟ ਸਿੰਘ ਨੂੰ ਕੁਝ ਸਵਾਲ ਆਏ ਕਹਿੰਦੇ ਪ੍ਰਗਟ ਸਿੰਘ ਨੂੰ ਪੁੱਛਿਆ ਕਿ ਚੰਨੀ ਨੂੰ ਪ੍ਰਧਾਨ ਜੇ ਬਣਾਇਆ ਜਾਂਦਾ ਉਹ ਕਹਿੰਦੇ ਮੈਨੂੰ ਕੀ ਤਰ੍ਹਾਂ ਇਹ ਤਾਂ ਫੈਸਲਾ ਹੀ ਹਾਈ ਕਮਾਂਡ ਨੇ ਕਰਨਾ ਹੁੰਦਾ ਹੈ ਉਹਨਾਂ ਦੇ ਅਧਿਕਾਰ ਖੇਤਰ ਚ ਉਹਨਾਂ ਨੇ ਦੇਖਣਾ ਹੈ ਕੀ ਠੀਕ ਲੱਗਦਾ ਤੇ ਇਸ ਤਰ੍ਹਾਂ ਦੇ ਸਵਾਲਾਂ ਦੇ ਜਵਾਬ ਦਿੰਦੇ ਹੋ ਨਜ਼ਰ ਆਏ ਸੋ ਇਹਦਾ ਮਤਲਬ ਜੇ ਇਹ ਸਵਾਲ ਹੁੰਦਾ ਔਰ ਇਹ ਜਵਾਬ ਆਉਂਦਾ ਇਹਦਾ ਮਤਲਬ ਕੁਛ ਤਾਂ ਕਾਂਗਰਸ ਦੇ ਅੰਦਰ ਟੁੱਟਪੱਟ ਚੱਲ ਰਹੀ ਹੈ ਹੁਣ ਦੇਖਣ ਵਾਲੀ ਗੱਲ ਇਹ ਹੈ ਕੀ ਕੀ ਪ੍ਰਗਟ ਸਿੰਘ ਸਾਰਿਆਂ ਨੂੰ ਇਕੱਠਿਆਂ ਰੱਖ ਸਕਦੇ ਨੇ ਕੀ ਚਰਨਜੀਤ ਚੰਨੀ ਜੇ ਪ੍ਰਧਾਨ ਬਣਦੇ ਨੇ ਤਾਂ ਕੀ ਉਹ ਜਿਹੜਾ ਵੱਖਰਾ ਤੜਾ ਹੈ ਉਸ ਨੂੰ ਨਾਲ ਲੈ ਪਾਉਣਗੇ ਕੀ ਹੋਰ ਤੜਾ ਨਵਾਂ ਜੰਮ ਜੂਗਾ ਕੀ ਹੋਰ ਸ਼੍ਰੀਖ ਪੈਦਾ ਹੋ ਜਾਣਗੇ ਤੇ ਜਿਹੜੇ ਹੋਰ ਦਾਵੇਦਾਰ ਨੇ ਬਣਨ ਵਾਲੇ ਹੈਨਾ ਉਹ ਫਿਰ ਕਿਵੇਂ ਰਿਐਕਟ ਕਰਨਗੇ ਇਹ ਦੇਖਣ ਵਾਲੀ ਗੱਲ ਹੈ ਤੇ ਜਿਹੜਾ ਸਵਾਲ ਸ਼ਕਤੀ ਪ੍ਰਦਰਸ਼ਨ ਦਾ ਉਹਨੂੰ ਵੀ ਪ੍ਰਗਟ ਸਿੰਘ ਨੇ ਕਿਹਾ ਕਿ ਜੇ ਕੋਈ ਗੱਲ ਨਹੀਂ ਜੋ ਤਾਂ ਘਰੇ ਖਣਪੜ ਸਾਹਿਬ ਸੀਗੇ ਸਾਰਿਆਂ ਨੂੰ ਸੱਦਿਆ ਸੀ ਅਸੀਂ ਸਾਰੇ ਗਏ ਆ ਇਸ ਤੋਂ ਬਾਅਦ ਤਾਂ ਕੁਝ ਨਹੀਂ ਗਾ ਤੇ ਦੂਸਰਾ ਉਹ ਕਹਿੰਦੇ ਵੀ ਠੀਕ ਹੈ ਮੈਨੂੰ ਕੋਈ ਇਤਰਾਜ਼ ਨਹੀਂ ਗਾ ਜੇ ਚੰਨੀ ਚੰਨੀ ਬਣਦੇ ਨੇ ਹਾਈ ਕਮਾਂਡ ਨੇ ਦੇਖਣਾ ਉਹਨਾਂ ਨੇ ਕਿਹਨੂੰ ਬਣਾਉਣਾ ਹੈ ਕਿਹਨੂੰ ਨਹੀਂ ਬਣਾਉਣਾ ਪਰ ਕਾਂਗਰਸ ਦੇ ਅੰਦਰ ਕਾਫੀ ਕੁਝ ਚੱਲ ਰਿਹਾ ਹੈ ਸਿਆਸੀ ਤਲਵਾਰਾਂ ਤਣੀ ਹੈ ਪ੍ਰਧਾਨਗੀ ਲਈ ਜੋਰ ਜਮੈਸ਼ ਹੈ ਤੇ ਆਉਂਦੇ ਸਾਲ ਦੇ ਵਿੱਚ ਜਾਂ ਇਹ ਦਸੰਬਰ ਮੁੱਕਦੇ ਆ ਮੁੱਕਦੇ ਆ ਜਨਵਰੀ ਚੜ੍ਹਦੇ ਆ ਚੜ੍ਹਦੇ ਆ ਪੰਜਾਬ ਕਾਂਗਰਸ ਨੂੰ ਨਾਮਾ ਪਰਦਾਨ ਮਿਲਣਾ ਤੈ ਮੰਨਿਆ ਜਾ ਰਿਹਾ ਮੰਤਰਵਾਜਾ ਬ੍ਰਿੰਗ ਦਾ ਜਾਣਾ ਤੈ ਮੰਨਿਆ ਜਾ ਰਿਹਾ ਕੈਪਟਨ ਅਮਰਿੰਦਰ ਸਿੰਘ ਦੇ ਉਹਨਾਂ ਬਿਆਨਾਂ ਨੇ ਇੱਕ ਇੰਟਰਵਿਊ ਦੇ ਦਰਮਿਆਨ ਭਾਰਤੀ ਜਨਤਾ ਪਾਰਟੀ ਨੂੰ ਨਿਸ਼ਾਨੇ ਤੇ ਲੈਣ ਦੇ ਨਾਲ ਨਾਲ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਭਵਿੱਖ ਬਾਰੇ ਕੀਤੀ ਭਵਿੱਖਬਾਣੀ ਨੇ ਭਾਜਪਾ ਦੀ ਹਾਈ ਕਮਾਂਡ ਤੋਂ ਲੈ ਕੇ ਪੰਜਾਬ ਦੀ ਬੀਜੇਪੀ ਲੀਡਰਸ਼ਿਪ ਨੂੰ ਕਾਫੀ ਫਿਕਰਾਂ ਚ ਪਾ ਦਿੱਤਾ ਅਮਰਿੰਦਰ ਸਿੰਘ ਦਾ ਇਹ ਸਿੱਧਿਆ ਕਹਿਣਾ ਕਿ ਵੀ ਨਾ ਸਾਨੂੰ ਪੁੱਛਦਿਆ ਨਾ ਸਾਡੀ ਸਲਾਹ ਲੈਂਦੇ ਆਪਾਂ ਕੱਲ ਵਿਸਤਾਰਤ ਗੱਲ ਕੀਤੀ ਆ ਉਹਦੇ ਬਾਰੇ ਉਹਨਾਂ ਦਾ ਇਹ ਕਹਿਣਾ ਕਿ ਕੱਲਿਆਂ ਕੱਲਿਆਂ ਤੁਸੀਂ 227 ਜਾਂ ਗੱਲ ਛੱਡੋ ਅਗਦੇ 15 ਸਾਲ ਭੁੱਲ ਜਿਓ ਇਹ ਸਰਕਾਰ ਬਣਾ ਜਾਣ ਕਹਿੰਦੇ ਨਾ 27 ਚ ਬਣੇ ਨਾ 32 ਚ ਬਣੇ ਕੱਲਿਆਂ ਨਹੀਂ ਬਣਨੀ ਕਹਿੰਦੇ ਹਾਂ ਅਕਾਲੀ ਭਾਜਪਾ ਜੇ ਗੱਠਜੋੜ ਹੋ ਜਵੇ ਫਿਰ ਕਹਿੰਦੇ ਗੱਲ ਬਣ ਸਕਦੀ ਹੈ ਉਹ ਕਹਿੰਦੇ ਮੇਰੀ ਸਲਾਹ ਨਹੀਂ ਕੁੱਛਦੀ ਮੇਰੀ ਸਲਾਹੀ ਲੰਦੇ ਕਹਿੰਦੇ ਲਿਟਰਲ ਜੈਪ ਰਵਨੀਤ ਮਿੱਠੂ ਕਹਿੰਦੇ ਇਹ ਦੱਸਦਾ ਜੀ ਕਹਿੰਦੇ ਇਹਨੂੰ ਕੀ ਪਤਾ ਇਸੇ ਤਰ੍ਹਾਂ ਮਨਿੰਦਰ ਸਰਸਾ ਬਾਰੇ ਉਹ ਗੱਲ ਕਰਦੇ ਕਿ ਜੀ ਮਨਿੰਦਰ ਸਰਸਾ ਹਰਿਆਣੇ ਚ ਜੰਮਿਆ ਰਾਜਨੀਤੀ ਉੱਥੇ ਦੀ ਕਰਦਾ ਜੀ ਉਹ ਦਿੱਲੀ ਦੀ ਤੇ ਸਲਾਹਾਂ ਉਹ ਪੰਜਾਬ ਚ ਬੀਜਪੀ ਨੂੰ ਦੇ ਰਿਹਾ ਇਹ ਕੌਣ ਨੇ ਜੀ ਕਹਿੰਦੇ ਇਹਨਾਂ ਧੂਆਂ ਦੇ ਉੱਤੇ ਟਿੱਪਣੀ ਕਰਦਿਆਂ ਕਰਦਿਆਂ ਉਹਨਾਂ ਨੇ ਅਕਾਲੀ ਭਾਜਪਾ ਗੱਠ ਜੋੜ ਤੇ ਜੋੜ ਦਿੱਤਾ ਅਮਰਿੰਦਰ ਸਿੰਘ ਵੱਲੋਂ ਅਕਾਲੀ ਭਾਜਪਾ ਗੱਠਜੋੜ ਤੇ ਦਿੱਤੇ ਜੋਰ ਤੋਂ ਬਾਅਦ ਪੰਜਾਬ ਦੀ ਸਿਆਸਤ ਦੇ ਵਿੱਚ ਨਵੀਂ ਚਰਚਾ ਨੇ ਜੋਰ ਫੜ ਲਿਆ ਠੀਕ ਹੈ ਹਾਈ ਕਮਾਂਡ ਭਾਜਪਾ ਹਾਈ ਕਮਾਂਡ ਆਪਣੇ ਨੁਕਤੇ ਤੋਂ ਦੇਖੇਗੀ ਕਿ ਅਮਰਿੰਦਰ ਸਿੰਘ ਕੀ ਭਾਜਪਾ ਦੇ ਹਿਤਾ ਨੂੰ ਧਿਆਨ ਚ ਰੱਖ ਕੇ ਬੋਲ ਰਹੇ ਨੇ ਭਾਜਪਾ ਦੀ ਫਿਕਰਮੰਦੀ ਚੋ ਬੋਲ ਰਹੇ ਨੇ ਕਿ ਆਪਣੀ ਅਣਦੇਖੀ ਦਾ ਦੁੱਖ ਚੋ ਬੋਲ ਰਹੇ ਨੇ ਕਿ ਉਹ ਫੇਰ ਪਾਸਾ ਪਰਸਣਾ ਚਾਹੁੰਦੇ ਨੇ ਫੇਰ ਉਹ ਪਾਰਟੀ ਬਦਲਣਾ ਚਾਹੁੰਦੇ ਨੇ ਕੀ ਸੰਕੇਤ ਨੇ ਉਹਨਾਂ ਨੇ ਆਪਣਾਉਂਦਾ ਜਾ ਰਿਹਾ ਹੈ ਉਹਨਾਂ ਦੇ ਇਸ ਬਿਆਨ ਨੇ ਸਭ ਤੋਂ ਪਹਿਲਾ ਫਿਕਰ ਚ ਪਾਇਆ ਸਤਾ ਤਰੀ ਤਰਨ ਹਰਪਾਲ ਚਿਮਾ ਜੀ ਨੇ ਪ੍ਰੈਸ ਕਾਨਫਰੈਂਸ ਕੀਤੀ ਇਸ ਮਸਲੇ ਤੇ ਤੁਸੀਂ ਦੇਖੋ ਕਿ ਇੱਕ ਪਾਰਟੀ ਦਾ ਲੀਡਰ ਆਪਣੀ ਪਾਰਟੀ ਨੂੰ ਲੈ ਕੇ ਤੇ ਆਪਣੇ ਪੁਰਾਣੇ ਪਾਰਟੀ ਦੇ ਭਾਈਵਾਲਾਂ ਦੇ ਇਕ ਬਦਲ ਹੁਣ ਤੱਕ ਇਹ ਲਾ ਬੀਜੇਪੀ ਦੇ ਲੀਡਰ ਹੋਣ ਚਾਹੇ ਕਾਂਗਰਸ ਚ ਆਇਆ ਹੋਵੇ ਉਹਨਾਂ ਦੇ ਉક્ત ਗੱਲ ਕਰ ਰਿਹਾ ਤੇ ਪ੍ਰੈਸ ਕਾਨਫਰੈਂਸ ਕਰ ਰਹੀ ਹੈ ਸਰਕਾਰ ਸਤਾ ਤਰੀ ਤਰ ਇੱਥੋਂ ਹਿਸਾਬ ਨਾਲ ਓਕੇ ਨਾ ਮਤਲਬ ਉਸ ਗੱਲ ਦਾ ਕਿਤਨਾ ਕਿਤੇ ਔਰਾ ਇੱਥੇ ਤੱਕ ਮਾਰ ਕਰਦਾ ਕਿ ਸਰਕਾਰ ਨੂੰ ਫਿਕਰ ਪੈਣੀ ਕਿਉਂਕਿ ਅਖਾਲੀ ਦਾ ਤੁਹਾਨੂੰ ਤਰਨ ਤਰਨ ਦੀ ਜਿਵਨੀ ਚੋਂ ਚੁਣੌਤੀ ਦਿੰਦਾ ਤੇ ਉਸ ਚੁਣੌਤੀ ਦਾ ਅਸਰ ਤੁਸੀਂ ਹੁਣ ਤੱਕ ਕਬੂਲ ਦੇ ਫਿਰਦੇ ਹੋ ਕਿ ਤੁਸੀਂ ਕੰਚਨਪ੍ਰੀਤ ਦੇ ਮਾਮਲੇ 'ਚ ਜਿਹੋ ਜਿਹੀ ਵਦੀਕੀ ਕਰ ਰਹੇ ਹੋ ਉਸ ਮਾਮਲੇ 'ਚ ਤੁਸੀਂ ਸਫੀਅਤ ਵੀ ਕਰਾ ਰਹੇ ਹੋ ਤੇ ਇਸੇ ਲਈ ਅਮਰਿੰਦਰ ਸਿੰਘ ਦਾ ਉਸ ਦਿਰਾਨੀ ਇਹ ਬਿਆਨ ਕਿ ਕਾਲੀ ਪਾਜਪਾ ਗੱਠਜੋੜ ਇਹਦਾ ਮਤਲਬ ਸਰਕਾਰ ਨੂੰ ਫਿਕਰ ਤਾਂ ਪਾਉਂਦਾ ਹੈ ਕਿ ਜੇ ਗੱਠਜੋੜ ਹੋਇਆ ਤਾਂ ਸਾਡੇ ਲਈ ਕੀ ਚੁਣੌਤੀ ਬੱਝ ਸਕਦੀ ਹੈ ਕੀ ਗੱਠਜੋੜ ਮੁਸ਼ਕਲ ਖੜੀ ਕਰ ਸਕਦਾ ਹੈ ਸੱਤਾਧਾਰੀ ਤੇ ਲਈ ਇੱਥੋਂ ਤੱਕ ਕਿ ਕਾਂਗਰਸ ਲਈ ਕਿਉਂਕਿ ਕਾਂਗਰਸ ਗਰੰਟੀ ਮੰਨ ਕੇ ਚੱਲ ਰਹੀ ਆ ਕਿ ਭਾਜਪਾ ਪੰਜਾਬ ਚ ਪ੍ਰਵਾਨ ਨਹੀਂ ਅਕਾਲੀਆਂ ਦੇ ਪੈਰ ਨਹੀਂ ਲੱਗਦੇ ਲੋਕ ਇਹਨਾਂ ਤੋਂ ਔਖੇ ਨੇ ਸਾਡੇ ਕੋਲ ਆਉਣਗੇ ਆਪਣੇ ਆਪ ਹੀ ਗਰੰਟੀ ਮੰਨੀ ਜਾਂਦੀ ਹੈ। ਇਹੀ ਕਾਂਗਰਸ ਤਰਨਤਮ ਚ ਚੌਥੇ ਨੰਬਰ ਤੇ ਆਈ ਹੈ। ਜਮਾਨਤ ਨਹੀਂ ਬਚੀ। ਪਰ ਪੰਜਾਬ ਚ ਸਰਕਾਰ ਬਣਾਉਣ ਦੀ ਉਮੀਦ ਪਾਣੀ ਬੈਠੀ ਹੈ। ਤੇ ਪਰ ਸੱਤਾਧਾਰੀ ਤੇ ਨੂੰ ਇਹ ਕਿ ਜੇ ਕੱਲਿਆ-ਕੱਲਿਆ ਲੜਨ ਅਕਾਲੀ ਵੀ ਆਪ ਹੋ ਜਾਣ ਬੀਜੇਪੀ ਦੀ ਵਿਚਾਰ ਚਾ ਹੋ ਜਵੇ ਤੇ ਫਿਰ ਕਾਂਗਰਸ ਥੱਲੇ ਆ ਜੂਗੀ ਤੇ ਬਰਾਬਰ ਦੇ ਰੜੀ ਜਾਣਗੇ ਇਹਦੇ ਵਿੱਚ ਸਾਡਾ ਸਹਿਯੋਗ ਨਾਲ ਲੱਗ ਜੂਵੇ ਵੀ ਅਸੀਂ ਬਿਜਲੀ ਮੰਗਤੀ ਕੀਤੀ ਆ ਹਜ਼ਾਰ ਹਜ਼ਾਰ ਵਾਲਾ ਵੀ ਫਾਰਮੂਲਾ ਸਿੱਟਣਾ ਹੈ ਹੋਰ ਖਾ ਵੀ ਕੁਝ ਵੀ ਹੈ ਸੱਤਾ ਤਾਕਤ ਦੋਈ ਵਰਤਣੀ ਆ ਸੋ ਇਸ ਲਈ ਸਾਡਾ ਪਰ ਜਿੱਦਾਂ ਹੀ ਅਮਰਿੰਦਰ ਨੇ ਅਕਾਲੀ ਭਾਜਪਾ ਘਟ ਚੁੜਤੀ ਗੱਲ ਕੀਤੀ ਔਰ ਉਸ ਦੇ ਪੁੱਤੇ ਜਦੇ ਸੱਤਾਧਾਰੀ ਤੇ ਨੂੰ ਬਿਆਨ ਦੇਣਾ ਪਿਆ ਅੰਦਰ ਫਿਕਰਤਾ ਪੈ ਗਿਆ ਫਿਕਰ ਇਸ ਗੱਲ ਦਾ ਕਹਿੰਦੇ ਜੀ ਕਿ ਇਹ ਤਾਂ ਦਲ ਬਦਲੂ ਹੈ ਜੀ ਇਹਦਾ ਕੀ ਹੈ ਜੀ ਇਹ ਤਾਂ ਕੁਝ ਵੀ ਕਹਿ ਦਿੰਦਾ ਜੀ ਇਹਦੇ ਕੀ ਮੈਨੇ ਜੋ ਵੀ ਕਹਿਣਾ ਪਰ ਅਮਰਿੰਦਰ ਸਿੰਘ ਦੀ ਗੱਲ ਦੀ ਪ੍ਰੋੜਤਾ ਕਰਦੀ ਨਜ਼ਰ ਆਈ ਸ਼੍ਰੋਮਣੀ ਅਕਾਲੀ ਦਲ ਦੀ ਬੀਬੀ ਹਰਸਿਮਰਤ कौर ਬਾਦਲ ਹਰਸਿਮਰਤ कौर ਬਾਦਲ ਹੋਰੀ ਕਹਿੰਦੀ ਕਿ ਵੀ ਮੇਰੇ ਕੋਲ ਤਾਂ ਰਾਜ ਭਾਗ ਸੀ ਜੀ ਮੇਰੇ ਕੋਲ ਤਾਂ ਮੰਤਰੀ ਦੀ ਕੁਰਸੀ ਸੀ ਜੀ 4 ਸਾਲ ਦਾ ਬਖਵਾ ਪਿਆ ਜੀ ਮੈਂ ਤਾਂ ਪੰਜਾਬ ਦੇ ਹਿੱਤਾਂ ਨੂੰ ਧਿਆਨ ਚ ਰੱਖਦੇ ਆਂ ਮਾਰੀ ਕੁਰਸੀ ਕਿੱਥੇ ਬੀਬੀ ਜੀ ਛੱਡੀ ਥੋੜਾ ਪੰਜਾਬ ਨੇ ਛਡਾ ਲਈ ਕਿਸਾਨਾਂ ਨੇ ਛਡਾ ਲਈ ਤੁਸੀਂ ਤਾਂ ਚਿੱਠੀਆਂ ਦਿਖਾਉਂਦੇ ਸੀ ਤੁਮਰਤਿਆਂ ਤੁਸੀਂ ਤਾਂ ਪ੍ਰਕਾਸ਼ ਸਿੰਘ ਬਾਦਲ ਤੋਂ ਵੀ ਕਹਾਇਆ ਸੀ ਕਿ ਬਿਲ ਬਹੁਤ ਚੰਗੇ ਨੇ ਪਰ ਨਹੀਂ ਕਰਨ ਬਣੀ ਤੁਹਾਨੂੰ ਮਜਬੂਰ ਬਾਹਰ ਆਉਣਾ ਪਿਆ ਘਟ ਛੋਟ ਜੋ ਪਰ ਅਕਲ ਦੀ ਜਲਦੀ ਇੱਛਾ ਲਗਾਤਾਰ ਰਹੀ ਕਿ ਅਸੀਂ ਮੁੜ ਕੇ ਘਟ ਛੋਟ ਚ ਜਾਂਦੀਏ ਉਹ ਤੁਹਾਡੀ ਇੱਛਾ ਸ਼ਕਤੀ ਕਰਕੇ ਹੀ ਬੀਜੇਪੀ ਤੁਹਾਡੇ ਤੇ ਹਾਵੀ ਹੁੰਦੀ ਰਹੀ ਕਿ ਨਾ ਜੀ ਬੜੇ ਭਾਈ ਅਸੀਂ ਬਣਾਗੇ ਹੁਣ ਤਈਆਂ ਤੇ ਥੋੜਾ ਜੀ ਅਸਤਾ ਅੱਧ ਤੋਂ ਵੱਧ ਲਵਾਂਗੇ ਜੀ ਤੁਹਾਨੂੰ ਘਟ ਮਿਲਣੀਆਂ ਚਾਹੀਦੀਆਂ ਜੀ ਇਸ ਤਰ੍ਹਾਂ ਦੀ ਸਾਡਾ ਵੋਟ ਬੈਂਕ ਦੇਖੋ ਜੀ ਵੱਧ ਗਿਆ ਜੀ ਪਿਛਲੀ ਵਾਰ ਨਾਲੋਂ ਥੋੜਾ ਘਟ ਗਿਆ ਜੀ ਇਸ ਤਰ੍ਹਾਂ ਦੀ ਸਿੱਧੀ ਪਰ ਕੈਪਟਨ ਅਮਰਿੰਦਰ ਦੇ ਬਿਆਨ ਨੇ ਤੇ ਤਰਨ ਤਰਨ ਦੇ ਜਿਮਨੀ ਚੌਂ ਦੇ ਵਿੱਚ ਅਕਾਲੀ ਦਲ ਦੇ ਜਮੇ ਪੈਰਾਂ ਨੇ ਭਾਜਪਾ ਨੂੰ ਵੀ ਸੋਚਣ ਲਈ ਮਜਬੂਰ ਕੀਤਾ ਕਿ ਕੀ ਪੁਰਾਣਿਆਂ ਤੋਂ ਥੋੜਾ ਬਹੁਤ ਵੱਧ ਘਟ ਕੇ ਕਰ ਲਈਏ ਤਾਂ ਕਰ ਲਈਏ ਤੇ ਹਰ ਸਿਮਰਤ ਕੌਰ ਬਾਦਲ ਦੇ ਇਸ ਬਿਆਨ ਨੇ ਇਹ ਵੀ ਦੱਸ ਦਿੱਤਾ ਕਿ ਦੋਵੇਂ ਪਾਸਿਓਂ ਵੀ ਪਾਈ ਬਰ ਬਰੇ ਕੰਮ ਉਧਰ ਵੀ ਗੱਲ ਹੈਗੀ ਅਤੇ ਇੱਧਰ ਵੀ ਗੱਲ ਚੱਲ ਰਹੀ ਹੈ ਪਰ ਵਿਚਾਰੇ ਉਹ ਲੀਡਰਸ਼ਿਪ ਜਿਹੜੀ ਅਕਾਲੀ ਦਲ ਦੇ ਪਿੱਛੇ ਲੱਗੀ ਤੁਰਦੀ ਰਹੀ ਪੰਜਾਬ ਚ ਅਕਾਲੀ ਭਾਜਪਾ ਦੀ ਸਰਕਾਰ ਹੋਵੇ ਚੱਲੀ ਅਕਾਲੀਆਂ ਦੀ ਉਹ ਭਾਜਪਾ ਮਤਲਬ ਤੀਜੇ ਦਰਜੇ ਤੇ ਹੀ ਰਹੀ ਤੇ ਦਿੱਲੀ ਜਾ ਕੇ ਸ਼ਿਕਾਇਤਾਂ ਵੀ ਲਾਉਂਦੇ ਨੇ ਪਰ ਸੁਣਵਾਈ ਨਹੀਂ ਹੋਈ ਉਹ ਲੀਡਰਸ਼ਿਪ ਜਿਹੜੀ ਇੱਕ ਵਾਰ ਫੇਰ ਤਿੰਨ ਖੇਤੀ ਕਾਨੂੰਨਾਂ ਤੋਂ ਬਾਅਦ ਠੱਗੀ ਹੋਈ ਮਹਿਸੂਸ ਕਰਦੀ ਰਹੀ ਕਿ ਵੀ ਅਸੀਂ ਹਾਈ ਕਮਾਂਡ ਨਾਲ ਖੜੇ ਰਹੇ ਤੇ ਹਾਈ ਕਮਾਂਡ ਨੇ ਬਾਅਦ ਚ ਸਾਨੂੰ ਪੁੱਛਿਆ ਵੀ ਦੀ ਵਾਪਸ ਲੈ ਲਈ ਉਹ ਲੀਡਰਸ਼ਿਪ ਪੰਜਾਬ ਦੀ ਬੀਜੇਪੀ ਜਿਹਨੂੰ ਇਹ ਵੀ ਆਪਣੇ ਨਾਲ ਧੋਖਾ ਲੱਗਿਆ ਕਿ ਅਸੀਂ ਫਿਰ ਪਿੱਛੇ ਧੱਕ ਦਿੱਤੇ ਗਏ ਕੀ ਕਾਂਗਰਸੀ ਕੀ ਅਕਾਲੀ ਲਿਆ ਕੇ ਬੀਜੇਪੀ ਸ਼ਾਮਲ ਕਰ ਲੇ ਹੁਣ ਸਭ ਤੋਂ ਮੂਹਰੇ ਬੈਠਦੇ ਨੇ ਹੈ ਵੱਡੇ ਲੀਡਰ ਬਣਦੇ ਨੇ ਮੰਤਰੀ ਤੱਕ ਖਾਰੇ ਹੋਏ ਨੂੰ ਬਣਾਤਾ ਹੈ ਪ੍ਰਧਾਨ ਤੱਕ ਦੂਈ ਪਾਰਟੀ ਜੁਆਇਨ ਬਣਾਤਾ ਸਾਡੀ ਖੈਰ ਖਵਾ ਕੇ ਇੱਥੇ ਪਰ ਉਹ ਕਹਿੰਦੇ ਵੀ ਥੱਲੇ ਜੜਾ ਉਹ ਜੀ ਵੀ ਸਾਡਾ ਜਿੰਨਾ ਇੱਕ ਵੋਟ ਬੈਂਕ ਹੈ ਉਹ ਸਾਡੇ ਨਾਲ ਹੈ ਇਹ ਵੋਟ ਬੈਂਕ ਨਹੀਂ ਲੈ ਕੇ ਇਸ ਵੀ ਅਸ਼wini ਸ਼ਰਮਾ ਜੀ ਕਹਿੰਦੇ ਕੈਪਟਨ ਦੇ ਮਰਿੰਦਰ ਦੇ ਬਿਆਨ ਦੇ ਕੀ ਮੈਨੇ ਜੀ ਇਹਦਾ ਕੀ ਅਰਥ ਹੈ ਜੀ ਹੈ ਐਡਾ ਨਹੀਂ ਗੱਠ ਜੋੜ ਹੁੰਦਾ 117 ਤੇ 17 ਤੇ ਇਕੱਲੇ ਲੜਾਂਗੇ ਅਮਰਿੰਦਰ ਸਿੰਘ ਵੱਡੇ ਲੀਡਰ ਨੇ ਸਾਡੇ ਸਤਿਕਾਰਤ ਲੀਡਰ ਨੇ ਪਰ ਉਹ ਉਹਨਾਂ ਦੇ ਨਿੱਜੀ ਬਿਆਨ ਹੈ ਜੀ ਨਿੱਜੀ ਉਹਨਾਂ ਦੀ ਸੋਚ ਹੈ ਜੀ ਇਹ ਪਾਰਟੀ ਨਹੀਂ ਜੀ ਪਾਰਟੀ ਨਹੀਂ ਗੱਠ ਜੋੜ ਕਰਦੀ ਤੇ ਹਰਸਿੰਦਰ ਮੇਰੀ ਬੜੀ ਭੈਣ ਹੈ ਜੀ ਉਹ ਅਮਰਿੰਦਰ ਦੀ ਹਾਂ ਛਾਂ ਮਿਲਾਈ ਜਾਵੇ ਜੀ ਹੈਨਾ ਪਰ ਜੀ ਕਹਿੰਦੇ ਕਿ ਉਹ ਰਾਜਨੀਤਿਕ ਲੀਡਰਤਾ ਹੋ ਸਕਦੀ ਹੈ ਜੀ ਉਹ ਜੋਤਸੀ ਥੋੜਾ ਜੀ ਜਿਹੜੀ ਉਹ ਦੱਸੂਗੀ ਸਰਕਾਰ ਬਣਨੀ ਨਹੀਂ ਬਣਨੀ ਜੀ ਐਦਾਂ ਨਹੀਂ ਹੁੰਦਾ ਆ ਵੀ ਹੁਣ ਵਾਲੇ ਵੀ ਤਾਂ ਆ ਗਏ ਜੀ ਅਸ਼wini ਸ਼ਰਮਾ ਜਿਹੜੇ ਇਸ ਗੱਲ ਦਾ ਸਿਰੇ ਤੋਂ ਖੰਡਨ ਕਰਦੇ ਨੇ ਕਿ ਸਾਡਾ ਅਕਾਲੀ ਭਾਜਪਾ ਨਾਲ ਅਕਾਲੀ ਭਾਜਪਾ ਦਾ ਗੱਠਜੋੜ ਨਹੀਂ ਹੋਣ ਜਾ ਰਿਹਾ ਅਸੀਂ ਅਕਾਲੀ ਦਰ ਨਾਲ ਮਿਲ ਕੇ ਸਰਕਾਰ ਬਣਾਉਣੀ ਸੋਚਦੇ ਤਾਂ ਕੱਲਿਆਂ ਲੜਨਾ ਤੇ ਕੱਲਿਆਂ ਜੁੱਤ ਕੇ ਸਰਕਾਰ ਬਣਾਉਣੀ ਪਤਾ ਅਸ਼wini ਸ਼ਰਮਾ ਨੂੰ ਵੀ ਪਤਾ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਪਤਾ ਸੁਨੀਲ ਜਾਖੜ ਨੂੰ ਵੀ ਹੈ ਤੇ ਪਤਾ ਹਰਸ਼ੀਮਰਤ ਸੁਖਵੀਰ ਬਾਦਲ ਨੂੰ ਵੀ ਹੈ ਕਿ ਭਾਈ ਫੈਸਲਾ ਨਾ ਇਹਨੇ ਕਰਨਾ ਨਾ ਉਹਨੇ ਕਰਨਾ ਨਾ ਤੁਸੀਂ ਕਰਨਾ ਨਾ ਹੈ ਜਾਖੜ ਜਾਂ ਕੈਪਟਨ ਨੇ ਕਰਨਾ ਫੈਸਲਾ ਅਮਿਤ ਸ਼ਾਹ ਤੇ ਨਵਿੰਦਰ ਮੋਦੀ ਦੀ ਜੋੜੀ ਨੇ ਕਰਨਾ ਫੈਸਲਾ ਉੱਥੇ ਹੋਣਾ ਕਿਸੇ ਲੀਡਰ ਨੂੰ ਨਹੀਂ ਪੁੱਛਿਆ ਜਾਣਾ ਅਮਰਿੰਦਰ ਸਿੰਘ ਇਹੀ ਤਾਂ ਕਹਿ ਰਹੇ ਕਿ ਆ ਪੰਜਾਬ ਯੂਨੀਵਰਸਿਟੀ ਦਾ ਪੰਗਾ ਛੇੜਿਆ ਚੰਡੀਗੜ੍ਹ ਵਾਲਾ ਪੰਗਾ ਛੇੜਿਆ ਹੈਨਾ ਆ ਪਾਣੀ ਵਾਲਾ ਪੰਗਾ ਛੇੜਿਆ ਜਿੰਨੇ ਪੰਜਾਬ ਵਿਰੋਧੀ ਪੰਗੇ ਛੇੜੇ ਹੈਨਾ ਉਹ ਕਹਿੰਦੇ ਵੀ ਸਾਨੂੰ ਸਾਡੀ ਸਲਾਹੀ ਨਹੀਂ ਲੈਂਦੇ ਸਾਨੂੰ ਪੁੱਛਦੇ ਹੀ ਨਹੀਂ ਇਹ ਹੀ ਤਾਂ ਉਹ ਕਹਿ ਰਹੇ ਕਿ ਜੇ ਸਾਨੂੰ ਪੁੱਛ ਕੇ ਕਰਦੇ ਹੁੰਦੇ ਤਾਂ ਇਹੋ ਜਿਹਾ ਕੁਝ ਹੁੰਦਾ ਹੀ ਨਾ ਜਿਹੜੇ ਸਲਾਹਕਾਰ ਬੜੇ ਨੇ ਉਹ ਕਹਿੰਦੇ ਗਲਤ ਸਲਾਹ ਦਿੰਦੇ ਨੇ ਇਸ ਲਈ ਇਹ ਕਹਿੰਦੇ ਪਰ ਬੀਜੇਪੀ ਕਦੇ-ਕਦੇ ਲੱਗਦਾ ਹੈ ਕਿ ਕੁਝ ਮੋੜਾ ਕੱਟ ਰਹੀ ਹੈ ਪਰ ਉਸ ਮੋੜੇ ਦੇ ਵਿੱਚੋਂ ਫੇਰ ਕੋਈ ਪੰਗਾ ਆ ਜਾਂਦਾ ਹੁਣ ਪੰਜਾਬ ਦਾ ਜਿੰਨਾ ਮਾਲੀਆ ਰਿਕਾਰਡ ਹੈ ਜਿੰਨਾ ਜ਼ਮੀਨਾਂ ਦਾ ਹਿਸਾਬ ਕਿਤਾਬ ਹੈ ਉਹ ਸਾਰੇ ਨੂੰ ਦੇਸ਼ ਦੇ ਪੱਧਰ ਦੇ ਉੱਤੇ ਆਪਣੇ ਕੰਟਰੋਲ ਚ ਲੈ ਜਾਣ ਨੂੰ ਫਿਰਦੇ ਨੇ ਕਿ ਇੱਕ ਦੇਸ਼ ਇੱਕ ਰਿਕਾਰਡ ਕਰ ਰਹੀ ਸਰਬਸ਼ ਉਹ ਜ਼ਮੀਨਾਂ ਦਾ ਰਿਕਾਰਡ ਜਾਣ ਤੋਂ ਬਾਅਦ ਖਤਰਾ ਖੜਾ ਹੈ ਕਿ ਕੱਲੂ ਕੇਂਦਰ ਨੇ ਕਿਸੇ ਨੂੰ ਜ਼ਮੀਨ ਸੌਂਪਣੀਆਂ ਚਾਹੇ ਇਹਨਾ ਮਤਲਬ ਕਿ ਕਾਰਪਟ ਘਰਾਣਿਆਂ ਨੂੰ ਸੌਂਪਣੀਆਂ ਹੋਵੇ ਅਵਾਨੀ ਡਾਨੀਆਂ ਨੂੰ ਸੌਂਪਣੀਆਂ ਹੋਵੇ ਚਾਹੇ ਕਿਸੇ ਪ੍ਰੋਜੈਕਟ ਤਹਿਤ ਲੈਣੀ ਹੋਵੇ ਚਾਹੇ ਕਿਸੇ ਹੋਰ ਕੰਮ ਲਈ ਵਰਤਣੀ ਹੋਵੇ ਸੂਬਾ ਸਰਕਾਰ ਦੀ ਪੁੱਛੇ ਨਹੀਂ ਰਣੀ ਉਹਨਾਂ ਨੇ ਜਿਹੜੀ ਜ਼ਮੀਨ ਤੇ ਉਂਗਲ ਰੱਖਣੀ ਆ ਸਿੱਧੀ ਪਹੁੰਚ ਕਰਨੀ ਆ ਤੇ ਕਰ ਲੋ ਜੀ ਤਾਂ ਕਾ ਵੀ ਚੱਲੂਗਾ ਬਦੀਕੀ ਵੀ ਚੱਲੂਗੀ ਸੋ ਇਹ ਵੀ ਇੱਕ ਨਵਾਂ ਖਤਰਾ ਖੜਾ ਹੋ ਰਿਹਾ ਜਿਹੜੀ ਇਹ ਰਿਪੋਰਟ ਨਿਕਲ ਕੇ ਆ ਰਹੀ ਹੈ ਆਉਂਦੇ ਦਿਨਾਂ ਅੰਦਰ ਉੱਤੇ ਬੜੀ ਚਰਚਾ ਵਿਛੜਨੀ ਹੈ ਪਰ ਕਿ ਪੰਜਾਬ ਦੇ ਵਿੱਚ 227 ਤੋਂ ਪਹਿਲਾਂ ਜਿਵੇਂ ਆਪਾਂ ਗੱਲ ਕਰ ਰਹੇ ਹਾਂ ਕਿ ਚੜ੍ਹਦੇ ਸਾਲ ਦੇ ਵਿੱਚ ਜਨਵਰੀ ਤੱਕ ਪੰਜਾਬ ਕਾ ਉਸ ਨਵਾਂ ਪ੍ਰਧਾਨ ਮਿਲੂਗਾ ਓਮ ਇਹੀ ਮਾਰਚ ਅਪ੍ਰੈਲ ਤੱਕ ਜਾਂਦਿਆਂ ਜਾਂਦਿਆਂ ਪੰਜਾਬ ਨੂੰ ਨਵਾਂ ਗੱਠਜੋੜ ਮੇਲੂਗਾ ਉਹ ਗੱਠਜੋੜ ਜਿਹੜਾ ਬਹੁਤ ਪਹਿਲਾਂ ਨੌ ਮਾਸ ਦੇ ਰਿਸ਼ਤੇ ਦੇ ਨਾਲ ਮਸ਼ਹੂਰ ਸੀ ਪਤੀ ਪਤਨੀ ਦੇ ਰਿਸ਼ਤੇ ਦੇ ਨਾਲ ਮਸ਼ਹੂਰ ਸੀ ਉਹ ਗੱਠਜੋੜ ਕਿ ਨਵੇਂ ਸਿਰੇ ਤੋਂ ਹੋਏਗਾ ਤੇ ਉਹਦੇ ਨਵੇਂ ਸਿਰੇ ਤੋਂ ਹੋਏ ਗੱਠਜੋੜ ਦਾ ਅਸਰ ਸੱਤਾ ਤਾਰੀਖ ਤਿਰ ਤੋਂ ਲੈ ਕੇ ਸੱਤਾ ਮੰਨ ਦੀ ਇੱਛਾ ਰੱਖਣ ਵਾਲੀ ਪਾਰਟੀ ਤੱਕ ਪਹੁੰਚੇਗਾ ਜਾਂ ਨਹੀਂ ਪਹੁੰਚੇਗਾ ਇਹ ਉਹਨਾਂ ਦਾ ਬਖਸ਼ ਤੈਅ ਕਰੇਗਾ ਪਰ ਇਹ ਨਵੀਂ ਸਿਆਸਤ ਦਾ ਮੋੜ ਵੱਜਣ ਲੱਗਾ ਇਹਦੀ ਚਰਚਾ ਛਿੜ ਪਈ ਹੈ ਇਹਦੇ ਡਰਚੋਈ ਭਾਜਪਾ ਦੇ ਲੀਡਰ ਬੋਲ ਰਹੇ ਨੇ ਤੇ ਸੱਤਾ ਹਾਸਲ ਕਰਨ ਦੀ ਇੱਛਾ ਨਾਲ ਅਕਾਲੀ ਲੀਡਰ ਬੋਲ ਰਹੇ ਨੇ ਤੇ ਕੈਪਟਨ ਅਵੀ ਆਉਂਦੇ ਦਿਨਾਂ ਚ ਸਾਫ ਹੋ ਜੇਗੀ ਪਰ ਚਰਚਾ ਪਰ ਪੰਜਾਬ ਚ 5 ਦਿਨਾਂ ਬਾਅਦ ਸਰਕਾਰੀ বাস ਸੇਵਾ ਬਹਾਲ ਹੋਈ ਹੈ 5 ਦਿਨਾਂ ਤੋਂ ਪੰਜਾਬ ਦੇ ਵਿੱਚ ਪੰਜਾਬ ਰੋਡਵੇਜ਼ ਪੰਨ বাস ਪੀ ਆਰਟੀਸੀ ਦੇ ਮਲਾਜਮ ਉਹ ਜਿਹੜੀਆਂ ਮਤਲਬ ਕਿਲੋਮੀਟਰ ਸਕੀਮ ਵਾਲੀ ਸਕੀਮ ਹੈ ਉਹਦੇ ਤਹਿਤ ਜਾਂ ਫਿਰ ਕੱਚੇ ਮਲਾਜ਼ਮਾਂ ਨੂੰ ਪੱਕੇ ਕਰਨ ਦੇ ਮੁੱਦੇ ਦੇ ਉੱਤੇ ਫਿਰ ਉਸ ਤੋਂ ਬਾਅਦ ਪੁਲਸੀਆ ਕਾਰਵਾਈ ਫਿਰ ਐਫ ਆਈ ਆਰ ਜ਼ਿਲ੍ਹਾ ਚ ਅੰਦਰ ਤੱਕੇ ਹੈ ਜਾਂ ਨੌਕਰੀ ਤੋਂ ਕੱਢਣ ਦੀਆਂ ਕਾਰਵਾਈਆਂ ਦੀ ਧਮਕੀਆਂ ਮਿਲੀਆਂ ਇਹ ਸਾਰੇ ਮੁੱਦਿਆਂ ਨੂੰ ਲੈ ਕੇ ਅੰਦੋਲਨ ਹੁੰਦਾ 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 ਪੰਜਾਂ ਨਾ ਚ ਪਹੁੰਚ ਗਿਆ ਤੇ ਨਤੀਜਾ ਪੰਜਾਬ ਦੀ ਆਮ ਜਨਤਾ ਪਰੇਸ਼ਾਨ ਆਮ ਲੋਕ ਜਿਹੜਾ ਜਿਨ੍ਹਾਂ ਦਾ ਸਫਰ ਬੱਸਾਂ ਦੇ ਰਾਹੀਂ ਉਹ ਕੱਟਦਾ ਹੈ ਇਹਨਾਂ ਨੇ ਕਿਸੇ ਨੇ ਨੌਕਰੀ ਤੇ ਜਾਣਾ ਹੈ ਕਿਸੇ ਨੇ ਸਕੂਲ ਜਾਣਾ ਹੈ ਕਿਸੇ ਨੇ ਕਾਲਜ ਜਾਣਾ ਹੈ ਕਿਸੇ ਨੇ ਅਦਾਲਤ ਜਾਣਾ ਹੈ ਕਿਸੇ ਨੇ ਵਿਆਹ ਸ਼ਾਦੀ ਜਾਣਾ ਹੈ ਕਿਸੇ ਨੂੰ ਕੁਝ ਹੀ ਕੰਮ ਵਿੱਚ ਜਾਣਾ ਹੈ ਹੈ ਕਿਸੇ ਦੇ ਹੋਰ ਬਾਜ਼ਾਰ ਧੰਦੇ ਦੇ ਕੰਮ ਕਰਨੇ ਸਾਰਾ ਕੁਝ ਜਿਨ੍ਹਾਂ ਦਾ ਹ ਜਿੰਦਗੀ ਹੀ ਬੱਸਾਂ ਦੇ ਸਾਰੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਰਦੀ ਹੈ ਘਰ ਪਰਤਣਾ ਤੇ ਘਰੋਂ ਜਾਣਾ ਉਹ ਸਾਰਾ ਕੁਝ ਰੁਕ ਗਿਆ ਸੀ ਤੇ ਲੈ ਦੇ ਕੇ 5 ਦਿਨ ਦੱਬ ਕੇ ਟੈਕਸੀਆਂ 3 ਪੀਲਰ ਵਾਲੇ ਦਾ ਜਿੰਨਾ ਕੁ ਆਪਣੇ ਖੇਤਰ ਚ ਕੀਤਾ ਕੀਤਾ ਕਿਤੇ ਜਿਆਦਾ ਤਾਂ ਪ੍ਰਾਈਵੇਟ ਬੱਸਾਂ ਨੇ ਕਮਾਈ ਕੀਤੀ ਕਹਿੰਦੇ ਜੀ ਹਾਂ ਮਤਲਬ ਕਿ 6-6 ਮਹੀਨਿਆਂ ਦੀ ਕਮਾਈ ਕੱਢ ਲਈ ਜਿਹਨਾਂ 5 ਦਿਨਾਂ ਚੱਨਾ ਚੱਲਿਆ ਕੰਮ ਚਲੋ ਪਰ ਸਵਾਲ ਇਹਦੇ ਨਾਲ ਦੂਜਾ ਵੀ ਖੜਾ ਹੈ ਕਿ ਜਿਨ੍ਹਾਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਕੀ ਉਹ ਮਸਲੇ ਹੱਲ ਹੋ ਗਏ ਜੇ ਜੂਨੀਅਰ ਲੀਡਰਾਂ ਦੀ ਮੰਨੀ ਹੈ ਉਹ ਕਹਿੰਦੇ ਜੀ ਹਾਂ ਸਾਰਾ ਕੁਝ ਠੀਕ ਹੋ ਗਿਆ ਜੀ ਸਾਡਾ ਕਹਿੰਦੇ 5 ਦਿਨਾਂ ਬਾਅਦ ਰੋਡਵੇਜ ਦੀਆਂ ਪੰਨਵਸ ਦੀਆਂ ਪੀਟੀਸੀ ਦੀਆਂ ਬੱਸਾਂ ਕਹਿੰਦੇ ਜੀ ਸੜਕਾਂ ਤੇ ਆ ਗਈਆਂ 16 ਦੇ ਕਰੀਬ ਬੱਸਾਂ ਜਿਹੜੀਆਂ ਡੀਪੌਂਚ ਖੜੀਆਂ ਸੀ ਉਹ ਉਤਰ ਪਈਆਂ ਨੇ ਕਹਿੰਦੇ ਜੀ ਜੂਨੀਅਰ ਦੇ ਲੀਡਰਾਂ ਨੇ ਜਾਣਕਾਰੀ ਦਿੱਤੀ ਹੈ ਕਿ ਅਸੀਂ ਕਿਹਜੂ ਠੋਕੇ ਦੋਨਾਂ ਲੜਿਆ ਸੀ ਵਿਭਾਗ ਨੇ ਸਾਨੂੰ ਉਹਨਾਂ ਸਹਿਮਤੀ ਦੇ ਦਿੱਤੀ ਆ ਕਿ ਜੀ ਠੀਕ ਹੈ ਜਿਹੜਾ ਤੇ ਪਰਚੇ ਪਏ ਨੇ ਉਹ ਵੀ ਵਾਪਸ ਹੋ ਜਾਣਗੇ ਕਿਸੇ ਦੀ ਨੌਕਰੀ ਨਹੀਂ ਜਾਊਗੀ ਹਾਂ ਸਾਰਿਆਂ ਨੂੰ ਬਹਾਲ ਕਰ ਦਿੱਤਾ ਜਾਊਗਾ ਤੇ ਸਾਡੀਆਂ ਮੰਗਾਂ ਤੇ ਸਰਕਾਰ ਗੌਰ ਕਰੂਗੀ ਸਾਡੀ ਮੀਟਿੰਗ ਹੋਈ ਸੀ ਜੀ ਪਰ ਅਜੇ ਤੱਕ ਲਿਖਤੀ ਆਰਡਰ ਸਾਡੇ ਕੋਲ ਤਾਂ ਨਹੀਂ ਆਇਆ ਜਦ ਤੱਕ ਮੈਂ ਪ੍ਰੋਗਰਾਮ ਤੁਹਾਡੇ ਲਈ ਤਿਆਰ ਕਰਾਂ ਤਦ ਤੱਕ ਮੇਰੇ ਕੋਲ ਕੋਈ ਲਿਖਤੀ ਆਰਡਰ ਦਾ ਕੁਝ ਨਹੀਂ ਸੀਗਾ ਪਰ ਉਹ ਯਕੀਨ ਤੇ ਭਰੋਸੇ ਦੇ ਜਦੋਂ ਕਿ ਮੀਟਿੰਗ ਹੋਈ ਨੂੰ ਵੀ ਦੋ ਦਿਨ ਹੋ ਗਏ ਉਸ ਤੋਂ ਬਾਅਦ ਵੀ ਉਦੋਂ ਇਹਨਾਂ ਨੂੰ ਲੰਮਾ ਸਮਾਂ ਲੱਗ ਕੇ ਤਾਂ ਇਹਦਾ ਮਤਲਬ ਸਾਰਾ ਕੁਝ ਠੀਕ ਨਹੀਂ ਹੈ ਜੇਕਰ ਆਪਾਂ ਗੱਲ ਕਰੀਏ 28 ਨਵੰਬਰ ਤੋਂ ਹੜਤਾਲ ਤੇ ਸੀ ਡੀਪੂਆਂ 'ਚ ਬੱਸਾਂ ਖੜੀਆਂ ਕਰਤੀਆਂ ਸੀ ਰੈਗੂਲਰ ਹੋਣ ਨੂੰ ਲੈ ਕੇ ਕਿਲੋਮੀਟਰ ਸਕੀਮ ਦੇ ਤਹਿਤ ਪ੍ਰਾਈਵੇਟ ਬੱਸਾਂ ਨੂੰ ਹਾਇਰ ਕਰਨ ਨੂੰ ਲੈ ਕੇ ਜਦੋਂ ਕਿ ਉਹ ਟੈਂਡਰ ਵੀ ਖੁੱਲ ਗਏ ਸਰਕਾਰੋਂ ਸਕੀਮ ਤੇ ਅੱਗੇ ਵੀ ਵਧ ਗਈ ਇਹਦਾ ਮਤਲਬ ਕੀ ਕਰਮਚਾਰੀ ਬੈਕਫੁੱਟ ਤੇ ਆਏ ਨੇ ਕਰਮਚਾਰੀਆਂ ਨਾਲ ਵਧੇਕੀ ਹੋਈ ਹੈ ਤੱਕੇਸ਼ਾਈ ਹੋਈ ਹੈ ਨੌਕਰੀ ਬਚਾਉਣ ਦੇ ਲਈ ਜਿਹੋ ਜੀ ਹੈ ਉਹੀ ਜੁੱਦੇ ਲਈ ਉਹ ਵਾਪਸ ਪਰਤੇ ਨੇ ਜਾਂ ਨਵੇਂ ਸਿਰੇ ਤੋਂ ਕੋਈ ਰਣਨੀਤੀ ਬਣਾ ਕੇ ਆਉਣਗੇ ਇਹ ਤਾਂ ਉਹਨਾਂ ਦਾ ਸਮਾਂ ਦੱਸੂਗਾ ਪਰ ਇਹ ਚੜ੍ਹौती ਉਹਨਾਂ ਦੀ ਵੱਡੀ ਖੜੀ ਹੋ ਗਈ ਹੈ ਕਰਮਚਾਰੀਆਂ ਤੇ ਪੁਲਿਸ ਦੇ ਵਿਚਾਲੇ ਕਹਿੰਦੇ ਟਕਰਾਅ ਕਾਫੀ ਨਜ਼ਰ ਆਇਆ ਹੜਤਾਲ ਦੇ ਪਹਿਲੇ ਦਿਨੇ ਪੂਰੇ ਪ੍ਰਦੇਸ਼ ਦੇ ਵਿੱਚ ਕਰਮਚਾਰੀ ਤੇ ਪੁਲਿਸ ਦੇ ਵਿੱਚ ਟਕਰਾਅ ਹੋਇਆ ਕਈ ਲੀਡਰ ਘਰਾਂ ਚੱਕਲੇ ਦੀ ਨਜ਼ਰ ਬੰਦ ਕਰ ਲਈ ਸੀ ਹੈ ਕਈਆਂ ਦੇ ਉੱਤੇ ਮਤਲਬ ਪੈਟਰੋਲ ਦੀਆਂ ਬੋਤਲਾਂ ਲੈ ਕੇ ਚੜ੍ਹ ਗਏ ਸੀ ਉੱਥੇ ਤਾਂ ਕਾਮੁਕੀ ਖਿੱਚੋ ਤਾਣ ਵੀ ਹੋਈ ਤੇ ਤੱਕ ਸਥਿਤੀ ਬਣ ਗਈ ਸੀ 1 ਦਸੰਬਰ ਨੂੰ 7 ਘੰਟੇ ਮੀਟਿੰਗ ਚੱਲੀ ਤੇ ਕਈ ਮੰਗਾਂ ਤੇ ਸਹਿਮਤੀ ਵੀ ਬਣ ਗਈ ਮੰਤਰੀ ਜੀ ਨਾਲ ਬਕਾਇਦਾ ਤੌਰ ਤੇ 7 ਘੰਟੇ ਮੀਟਿੰਗ ਹੋਈ ਤੇ ਜਿੱਤੋ ਬਾਤ ਬਤਲੋ ਕੇ ਇਹ ਵੀ ਕਿਹਾ ਗਿਆ ਕਿ ਹਾਂ ਹਮ ਸਹਿਮਤੀ ਬਣ ਗਈ ਪਰ 1 ਦੀ ਬਜਾਏ ਅੱਜ ਦੂਆ ਦਿਨ ਮੁਕੰਨ ਤੇ ਜਾ ਕੇ ਲਗਭਗ ਇਹ ਬੱਸਾਂ ਦੀ ਬਹਾਲੀ ਹੁੰਦੀ ਹੈ ਉਹ ਵੀ ਵਿਭਾਗਿਆ ਸਹਿਮਤੀ ਕਹਿਣ ਦੇ ਨਾਂ ਦੇ ਉੱਤੇ ਜੋ ਜੇਕਰ ਇਹ ਹੁਣ ਠੀਕ ਹੋ ਗਿਆ ਤਾਂ ਵੀ ਪੰਜਾਬ ਨੂੰ ਮਤਲਬ ਸਾਰਾ ਸਿਸਟਮ ਸੜਕੋ ਆਵਾਜਾਈ ਦਾ ਠੀਕ ਹੋਣ ਨੂੰ ਕਲ ਤੱਕ ਦਾ ਬਖਤ ਲੱਗੂਗਾ ਕਿਉਂਕਿ ਡੀਪੋਂ ਤੋਂ ਨਿਕਲ ਕੇ ਆਪਣੇ ਉਸ ਰੂਟ ਤੇ ਜਾਣਾ ਸਮੇਂ ਸਿਰ ਉਥੋਂ ਚੱਕੜਾ ਉਹ ਸਾਰੀ ਪ੍ਰਕਿਰਿਆ ਨੂੰ ਸੈਟਲ ਹੋਣ ਨੂੰ ਕਹਿੰਦੇ ਅਜੇ ਵੀ 10 ਘੰਟੇ 12 ਘੰਟੇ ਲੱਗਣਗੇ ਚਲੋ ਜਿੱਥੋਂ ਤੱਕ ਪੰਜਾਬ ਦੇ ਵਿੱਚ ਚੋਣਾਂ ਦਾ ਮਾਮਲਾ ਇੱਕ ਵਾਰ ਫਿਰ ਜ਼ਿਲ੍ਹਾ ਪ੍ਰੀਸ਼ਦ ਬਲਾਕ ਸਮਤੀ ਚੋਣਾਂ ਦਾ ਮੁੱਦਾ ਸਿਰ ਤੇ ਆ ਖੜਿਆ ਹੈ ਕੱਲ ਤੋਂ ਨਾਮਜ਼ਦਗੀਆਂ ਦੀ ਪ੍ਰਕਿਰਿਆ ਸ਼ੁਰੂ ਹੋਊਗੀ ਅੱਜ ਦੂਜਾ ਦਿਨ ਨਾਮਜ਼ਦਗੀਆਂ ਦੀ ਪ੍ਰਕਿਰਿਆ ਦਾ ਪਰ ਪਿੰਡਾਂ ਦੇ ਵਿੱਚ ਅਜੇ ਵੀ ਮਾਹੌਲ ਨਹੀਂ ਬਣ ਰਿਹਾ 10 ਦਿਨ ਰੰਗੇ ਨਹੀਂ ਲੱਗ ਭਾ। ਮਤਲਬ ਜੇ ਆਪਾਂ ਗੱਲ ਕਰੀਏ 14 ਤਰੀਕ ਨੂੰ ਤਾਂ ਵੋਟਾਂ ਹੀ ਨਹੀਂ ਅਜ 2 ਤਰੀਕ ਤੱਕ ਲੰਘੀ। ਸੋ ਅਗਲੇ ਮਤਲਬ 10 ਦਿਨ ਤੱਕ ਉਹ ਪ੍ਰਕਿਰਿਆ ਤਾਂ ਸਾਰਾ ਕੁਝ ਨਿਬੜ ਜਾਣਾ ਹੈ। ਤੇ ਉਸ ਤੋਂ ਬਾਅਦ ਤਾਂ ਫਿਰ 14 ਨੂੰ ਤਾਂ ਵੋਟਾਂ ਹੀ ਪੈਣੀਆਂ। ਪਰ ਪੰਜਾਬ ਦੇ ਪਿੰਡਾਂ ਦੇ ਵਿੱਚ ਅਜੇ ਕੋਈ ਮਾਹੌਲ ਨਹੀਂ। ਜਿਹੋ ਜਿਹਾ ਮਾਹੌਲ ਸਰਪੰਚੀ ਦੀਆਂ ਚੋਣਾਂ 'ਚ ਦਿਖਦਾ। ਜਾਂ ਜਿਹੋ ਜਿਹਾ ਮਾਹੌਲ ਵਿਧਾਨ ਸਭਾ ਦੀਆਂ ਚੋਣਾਂ 'ਚ ਦਿਖਦਾ। ਉਹਨਾਂ ਦੇ ਵਿਚਾਲੇ ਇਹ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀ ਚੋਣਾਂ ਚੁਣ ਲੋਕਾਂ ਦੇ ਅੰਦਰ ਉਹੇ ਜਿਹਾ ਉਕਸ਼ਾਣ ਜਿਹੜਾ ਪਿਛਲੀਆਂ ਚੋਣਾਂ ਸਮੇਂ ਦਿਖਾਈ ਦਿੰਦਾ ਰਿਹਾ। ਕੀ ਉਹਦਾ ਕਾਰਨ ਇਹ ਹੈ ਕਿ ਬਾਕੀ ਦਲਾਂ ਦੇ ਉਮੀਦਵਾਰ ਕਿਉਂਕਿ ਪੈਸੇ ਤਾਂ ਮੰਨ ਇਹ ਵੀ ਜ਼ਿਆਦਾ ਰਹਿ ਕੇ ਚੋਣਾਂ ਪਾਰਟੀ ਨਿਸ਼ਾਨਾ ਤੇ ਨਹੀਂ ਹੋਣੀ ਚਾਹੀਦੀਆਂ ਪਰ ਸੱਤਾਧਾਰੀ ਤਰਜੇ ਪਾਰਟੀ ਚੋਂ ਨਿਸ਼ਾਨ ਤੇ ਲੜ ਰਹੀ ਹੈ ਤਾਂ ਬਾਕੀ ਦਲ ਵੀ ਚੋਂ ਨਿਸ਼ਾਨ ਤੇ ਲੜਨਗੇ ਤੇ ਇਹ ਇਸ ਲਈ ਫਿਰ ਪਿੰਡਾਂ ਦੇ ਲੋਕਾਂ ਨੂੰ ਲੱਗਦਾ ਕਿ ਦੇ ਨਾਲ ਤਣਾਅ ਵਧਣਾ ਸਰਕਾਰ ਨੇ ਆਪਣੀ ਵਧਿਗੀ ਕਰਨੀ ਧੱਕੇਸ਼ਾਈ ਕਰਨੀ ਪੰਚਾਇਤੀ ਚੋਣਾਂ ਚ ਸਰਪੰਚੀ ਚੋਣਾਂ ਜੋਗਿਕਤਾ ਉਹ ਕੁਝ ਕਰਨਾ ਇਸ ਲਈ ਆਪਾਂ ਰਾਜਨੀਤੀ ਤੋਂ ਦੂਰੇ ਰਹੀਏਵੇਂ ਨਵੇਂ ਟਕਰਾਕਾਂ ਨੂੰ ਪੈਣਿਆ ਵੀ ਸੁਸਤਾਈ ਚ ਟਕਰਾ ਦੂਜੇ ਪਾਸੇ ਸੱਤਾਧਾਰੀ ਧਿਰ ਨੂੰ ਵੀ ਉਮੀਦਵਾਰ ਨਹੀਂ ਮਿਲ ਰਹੇ ਲੋਕਾਂ ਨੂੰ ਇਹ ਵੀ ਲੱਗਦਾ ਕਿ ਸਾਲ ਬਾਅਦ ਪਤਾ ਨਹੀਂ ਕੀ ਹੋਣਾ ਫੇ ਅਗਲੇ 4 ਸਾਲ ਪਤਾ ਨਹੀਂ ਕਿਸੇ ਹੋਰ ਵਾਲੇ ਪਾਸੇ ਇਹਨਾਂ ਧੱਕੇ ਖਾਣੇ ਪੈ ਜਾਣ ਪੂਰ ਪੁੱਛ ਕੇ ਚਣਾ ਹੋਵੇ ਕਾ ਨੂੰ ਪੈਸਾ ਬਰਬਾਦ ਕਰਨਾ ਇਹ ਜ ਆ ਪਏ ਦੋ ਦੇ ਵਿੱਚ ਇਹ ਵੀ ਹੈ ਕਿ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦੇ ਬਣੇ ਨਮਾਇੰਦਿਆਂ ਦੇ ਕੋਈ ਹੱਕ ਹਕੂਕ ਨਹੀਂ ਕਿਉਂਕਿ ਜੇ ਸੱਚਮੁੱਚ ਇਹ ਹੁੰਦਾ ਤਾਂ 29 ਵਿਪາກ ਪੰਚਾਇਤਾਂ ਨੂੰ ਤਬਦੀਲ ਹੋਏ ਹੁੰਦੇ ਤੇ ਉਸ ਪੱਧਰ ਤੇ ਇਹ ਸਿਸਟਮ ਚੱਲਿਆ ਹੁੰਦਾ ਤਾਂ ਇਹਨਾਂ ਕੋਲ ਕੋਈ ਅਧਿਕਾਰ ਹੁੰਦੇ ਮਤਲਬ ਜ਼ਿਲ੍ਹਾ ਪੱਧਰ ਦੇ ਉੱਤੇ ਬਲਾਕ ਪੱਧਰ ਦੇ ਉੱਤੇ ਮੀਟਿੰਗਾਂ ਦੇ ਵਿੱਚ ਸਮਝੌਤਾ ਤੇ ਗਲਬ ਜਮਣ ਖਾਣਾ ਹੀ ਕੰਮ ਥੋੜਾ ਕੋਈ ਇਹਨਾਂ ਨੂੰ ਕੰਮ ਤਾਂ ਦਿੱਤਾ ਜਾਵੇ ਕੋਈ ਇਹਨਾਂ ਨੂੰ ਮਤਲਬ ਸਿਰਫ ਅ ਟੂਰਨਾਮੈਂਟਾਂ ਦੇ ਵਿੱਚ ਹਾਰ ਪਾ ਕੇ ਸਰੂਪਾ ਪਾ ਕੇ ਕਿਸੇ ਛੋਲ ਪਾ ਕੇ ਸਨਮਾਨ ਕਰਦੇ ਨਹੀਂ ਮਸਲਾ ਥੋੜਾ ਹੈ ਲੈ ਦੇ ਕੇ ਇਹਨਾਂ ਲਈ ਕਰਨਕਰੋਣ ਨਹੀਂ ਕੁਝ ਨਹੀਂ ਸੋ ਕਿੰਨੇ ਹੀ ਪਹਿਲੂ ਨੇ ਚਾਹੇ ਪੈਸੀ ਵਾਲਾ ਪਹਿਲੂ ਹੈ ਚਾਹੇ ਆਖਰੀ ਬਰੇ ਵਾਲਾ ਪਹਿਲੂ ਹੈ ਹੈਨਾ ਤੇ ਚਾਹੇ ਸੱਤਾ ਤਰੀਕ ਤੇ ਰਲਾ ਚਾਹੇ ਵਿਰੋਧੀ ਤਰੀਕ ਵਾਲਾ ਪਹਿਲੂ ਹੈ ਤੇ ਚਾਹੇ ਕੋਈ ਕੰਮ ਕਰਨ ਨੂੰ ਲੈ ਕੇ ਅਹੁਦੇਦਾਰਤਵਾਂ ਨੂੰ ਲੈ ਕੇ ਪਹਿਲੂ ਹੈ ਕੁਝ ਵੀ ਹੋਵੇ ਪਿਛਾਂ ਹਟ ਰਹੇ ਨੇ ਲੋਕ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਚੋਣਾ ਹੋਣਗੀਆਂ ਨਮਾਇंदे ਚੁਣੇ ਵੀ ਜਾਣਗੇ ਪਰ ਲੋਕਾਂ ਦੇ ਵਿੱਚ ਉਹ ਜਿਹੜਾ ਉਤਸ਼ਾਹ ਨਹੀਂ ਇਹ ਪਹਿਲੂ ਵੀ ਸਮਝਣਯੋਗ ਹੈ ਸਰਕਾਰਾਂ ਨੂੰ ਸਿਸਟਮ ਨੂੰ ਸਾਡੇ ਚੋਣੇਦਿਆਂ ਨੂੰ ਇਸ ਤੇ ਗੌਰ ਕਰਨ ਦੀ ਲੋੜ ਹੈ ਕਿ ਨਿਰੰਭਰ ਦੇ ਅਧਿਕਾਰ ਪੰਚਾਇਤਾਂ ਨੂੰ ਮਿਲਣੇ ਚਾਹੀਦੇ ਬਹੁਤ ਬਹੁਤ ਸ਼ੁਕਰੀਆ